ਕੱਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਟਾਈਮ ਹੋ ਗਿਆ ਬਾਈ ਜਿਹੜਾ ਤਕਰੀਬਨ ਛੇ ਵੱਜ ਕੇ ਪਚਵੰਜਾ ਮਿੰਟ ਤੇ ਤਰੀਕ ਹੋ ਗਈ ਅੱਜ ਚਾਰ ਮਈ ਦੋ ਹਜ਼ਾਰ ਪੱਚੀ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਭਰਾ, ਤਾਂ ਕਿ ਸਾਰਿਆਂ ਨੂੰ ਜਿਹੜੇ ਰੇਟ ਆ ਪਤਾ ਲੱਗ ਜਾਣਾ ਨਾ। ਤੇ ਨਗ ਬਈ ਅੱਜ ਆਏ ਆ ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਪਰਾਂ ਖੜਾ ਨਗ, ਛੇ ਛੇ ਨਗ ਹੋ ਗਏ ਬਾਈ ਟੋਟਲ ਹਨਾ। ਤੇ ਸਾਹਮਣੇ ਤੁਹਾਨੂੰ ਬੰਦੇ ਵਿਖਾਈਏ ਜ਼ੂਮ ਕਰਕੇ। ਲਓ ਬਾਈ, ਇੰਨੇ ਕ ਬੰਦੇ ਜਿਹੜੇ ਖੜੇ ਆ, ਵਿੱਚ ਲੇਬਰ ਵਾਲੇ ਖੜੇ ਆ ਜੀ ਵਿੱਚ। ਉਹ ਸਾਹਮਣੇ ਕੇਵਲ ਦੀ ਪਛਾਣ ਆ ਗਈ ਹੋਣੀ, ਕੇਵਲ ਦਾ ਤੁਰਿਆ ਆਉਂਦਾ ਇੱਧਰ ਨੂੰ। ਇਹ ਹੈਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਹੈਗੇ ਆ ਬਾਰਾਂ ਤੇਰਾਂ ਬੰਦੇ। ਇੱਧਰ ਵੇਖ ਲਓ ਹਿਸਾਬ ਕਿਤਾਬ ਕਿੰਨੇ ਖੜੇ ਆ। ਬਾਕੀ ਲਾਉਣ ਵਾਲੇ ਹੋ ਗਏ, ਤਿੰਨ ਕੈਮਰਾਮੈਨ ਹੋ ਗਏ। ਇਹ ਬੰਦੇ ਤੁਸੀਂ ਘਟਾ ਕੇ ਤੇ ਗਾਹਕ ਵੇਖੋ ਕਿੰਨਾ ਕੁ। ਹੈਂ ਮੰਦਰ, ਕਿੰਨਾ ਕੁ ਲੱਗਦਾ ਗਾਹਕ ਅੱਜ? ਹੈਂ, ਹੈ ਨਹੀਂ ਦੋ ਆ ਕਹਿੰਦਾ ਨਾ। ਕਿੰਨੇ ਆ ਨਗ? ਛੇ। ਬਿੱਟੂ ਟਾਲਪੁਰਾ ਬਾਈ ਕਮੈਂਟ ਆ ਗਿਆ ਪਹਿਲਾਂ, ਕੀ ਹਾਲ ਚਾਲ ਆ ਵੀਰ, ਹੋਰ ਠੀਕ ਠਾਕ ਆ? ਜੱਗਾ ਆ ਗਿਆ ਆਪਣੇ ਪਿੰਡ ਵਾਲਾ, ਕੇਵਲ ਆ ਗਿਆ, ਉਹ ਬਾਕੀ ਬੰਦੇ ਆ ਜਾਂਦਾ। ਬਾਕੀ ਯਾਰ ਗਾਹਕ ਤੁਹਾਨੂੰ ਦੀਦਾ ਨਹੀਂਗਾ, ਗਾਹਕ ਕੇਵਲ ਦੇ ਫੋਨ 'ਚ ਕੈਦ ਆ, ਕਿਸੇ ਨਾ ਕਿਸੇ ਨੂੰ ਤਾਂ ਘੱਲ ਹੀ ਦੇਣੀ ਹੈ ਕੇਵਲ ਨੇ ਤੂੜੀ। ਕੁਲਵਿੰਦਰ ਸਿੱਧੂ ਬਾਈ, ਕੀ ਹਾਲ ਚਾਲ ਆ? ਹੋਰ ਗੁੱਡ ਮਾਰਨਿੰਗ। ਹੋਰ ਕੇਵਲ ਠੀਕ ਆ? ਕਿਵੇਂ ਸਿਹਤ? ਗਾਹਕ ਅੱਜ ਕਿਵੇਂ ਆ? ਹੈਂ, ਆਉਂਦੇ ਤੁਰੇ? ਓਏ ਨਗਦ ਆ ਗਿਆ ਤੂੜੀ ਦਾ।
ਇੱਧਰ ਕਿੱਧਰ ਦੀ ਆਉਂਦੇ ਬਾਈ?
ਹੋਰ ਫਿਰ ਜੱਗੇ ਠੀਕ ਆ? ਕੀ ਬੰਦਾ?
ਹੋਰ ਬਾਈ ਚਰਸਾ।
ਗੁਰਚਰਨ ਸਿੰਘ ਅੰਗਰੇਜ਼ ਔਲਖ, ਬਿੱਟੂ ਟਹਿਲ ਤੋਂ ਦਲਜਿੰਦਰ ਸਰਪੰਚ ਬਾਈ, ਕੀ ਹਾਲ ਚਾਲ ਆ? ਠੀਕ ਠਾਕ ਬਾਈ, ਵਧੀਆ, ਸਾਰੇ ਵਧੀਆ, ਕਿਰਪਾ ਮਾਲਕ ਦੀ। ਇੱਧਰ ਬਾਬਾ ਜੀ ਆ ਗਏ ਯਾਰ, ਦਾਤਨ ਮੂੰਹ ਚ ਹੈਂ। ਠੀਕ ਆ ਬਾਬਾ ਜੀ, ਸੈੱਟ ਆ ਕੰਮ। ਫੋਨ ਆ ਗਿਆ ਬਾਬੇ ਨੂੰ ਬਾਹਰੋਂ ਕੈਨੇਡਾ ਤੋਂ, ਸਿੱਧੇ ਫੋਨ ਆਉਂਦੇ ਆ, ਮਾੜੀ ਮੋਟੀ ਗੱਲ ਨਹੀਂ। ਲਖਵਿੰਦਰ ਦਿਓਲ ਡੇਰਾ ਬਾਬਾ ਨਾਨਕ, ਕੀ ਹਾਲ ਚਾਲ ਆ ਬਾਈ? ਹੋਰ ਠੀਕ ਠਾਕ? ਸੱਤ ਵੱਜ ਗਏ ਬਾਈ, ਮੈਨੂੰ ਲੱਗਦਾ ਵੀ ਟਾਈਮ ਹੋ ਗਿਆ ਜਿਹੜਾ ਛੇ ਵੱਜ ਕੇ ਅਠਵੰਜਾ ਮਿੰਟ ਹਨਾ, ਤੇ ਦੋ ਤਿੰਨ ਮਿੰਟ ਰਹਿ ਗਏ ਸਿਰਫ ਤੇ ਸਿਰਫ। ਆਜੋ ਕਿਰਨ ਦੀ ਆਪਾਂ ਟਰਾਲੀ ਕੋਲੇ ਚੱਲਦੇ ਆ, ਉਦੋਂ ਕੇਵਲ ਆਜੂਗਾ ਇੱਧਰ ਨੂੰ, ਫਿਰ ਦੇਖਦੇ। ਯਾਰ ਕੱਲ ਸੱਚ ਗਵਾਰਾ ਬੜਾ ਮਹਿੰਗਾ ਵਿਕਿਆ ਯਾਰ, ਕੱਲ ਗਵਾਰਾ ਵਿਕਿਆ ਬਾਈ ਇੱਕ ਸੌ ਤੇ ਅੱਸੀ ਰੁਪਈਏ ਕਿਲੋ, ਅਠਾਰਾਂ ਹਜ਼ਾਰ ਨੂੰ ਕੁਆਂਟਲ ਯਾਰ। ਹੂੰ ਕਮਾਲ ਹੀ ਹੋ ਗਈ ਕੱਲ ਯਾਰ। ਜਿਹੜਾ ਦੇਸੀ ਗਵਾਰਾ ਬਾਈ, ਨਿੱਕਾ ਨਿੱਕਾ ਗਵਾਰਾ ਉਹਨਾਂ ਨਾਲ ਸ਼ੁਰੂ ਹੋਇਆਗਾ, ਤੇ ਜਿਹਦੇ ਜਿਹਨੇ ਲਾਇਆ ਬਾਈ ਯਾਰ ਮੈਂ ਨਾ ਲੁੱਟ ਲਓ ਮੇਲਾ ਸ਼ੁਰੂ ਸ਼ੁਰੂ 'ਚ ਯਾਰ। ਅਗੇਤੀ ਚੀਜ਼ ਤਾਂ ਬਾਈ ਨਫਾ ਦਿੰਦੀ ਦਿੰਦੀ ਆ ਯਾਰ।
ਇੱਕ ਮਿੰਟ ਸਾਫ਼ ਕਰ ਲਈਏ ਕੈਮਰਾ ਬਈ। ਅਗੇਤੀ ਚੀਜ਼ ਤਾਂ ਨਾ ਮੈਂ ਨਾ ਨਜ਼ਾਰੇ ਬੰਨ ਦਿੰਦੀ ਆ। ਹਲੇ ਵੇਲੋ ਦੂਜੀਆਂ ਫਲੀਆਂ ਜਿਹੀਆਂ ਚੱਲੀ ਜਾਂਦੀਆਂ ਗਵਾਰੇ ਦੀਆਂ, ਹਾਈਬ੍ਰਿਡ ਜਿਹੀਆਂ, ਤੇ ਦੇਸੀ ਗਵਾਰਾ ਬਹੁਤ ਘੱਟ ਆਉਂਦਾ। ਤੇ ਦੇਸੀ ਗਵਾਰਾ ਆਇਆ ਕੱਲ, ਸਿਰਾ ਕਰਤਾ ਦੇਸੀ ਗਵਾਰੇ ਨੇ। ਇੱਕ ਸੌ ਅੱਸੀ ਰੁਪਈਏ ਕਿਲੋ ਮੱਤੇ ਵਾਲਿਆਂ ਦੀ ਦੁਕਾਨ ਤੇ ਵਿਕਿਆ। ਸੁਖਮਨ ਸਿੰਘ ਬਾਈ, ਕੀ ਹਾਲ ਚਾਲ ਆ? ਬਹੁਤ ਵਧੀਆ ਜੀ, ਠੀਕ ਆ। ਪਿਆਜ਼ ਬਾਈ ਬ੍ਰੇਕਾਂ, ਆਲੂ ਨੂੰ ਬ੍ਰੇਕਾਂ। ਜਿਹੜੀ ਮੁੱਕ ਦੀ ਗੱਲ ਇਹ ਆ, ਪਿਆਜ਼ ਵੀ ਉਹੀ ਰੇਟ ਖੜਾ ਜੀ, ਸਤਾਰਾਂ ਅਠਾਰਾਂ ਰੁਪਈਏ ਨਗਰ ਦਾ ਪਿਆਜ਼, ਸੋਲਾਂ ਸਤਾਰਾਂ ਰੁਪਈਏ ਨਾਸਕ ਦਾ ਪਿਆਜ਼, ਸੀਕਰ ਦਾ ਪਿਆਜ਼ ਬਾਰਾਂ ਤੇਰਾਂ ਰੁਪਈਏ। ਟਰਾਲੀਆਂ ਆਉਂਦੀਆਂ ਹੁਣ ਤੁਹਾਡੇ ਪਿੰਡਾਂ 'ਚ। ਉਦਣ ਹੀ ਆਪਾਂ ਗੱਲ ਕਰੀ ਸੀ ਨਾ, ਪੰਜ ਰੁਪਈਏ ਆ ਪੰਜ ਕਿਲੋ ਦੇ ਲੈ ਲਓ ਬਈ, ਸੌ ਦੇ, ਜੇ ਉਹ ਸਭ ਚੱਲੀ ਜਾਂਦਾ ਜੀ। ਉਹਦੇ ਕਰਕੇ ਜਿਹੜਾ ਪਿਆਜ਼ ਮੰਦਾ ਬਾਈ।
ਆ ਰਹੇ ਬਾਬਾ ਬੁਰਸ਼।
ਹਾਂਜੀ, ਬਾਅਦ ਬੋਲੀ ਤੋਂ ਬਾਅਦ ਕਰਦੇ ਆ ਜੀ ਫਿਰ, ਤੁਹਾਨੂੰ ਪਤਾ ਕਮੈਂਟਰੀ ਵੀ ਨਾਲ ਜ਼ਰੂਰੀ ਆ।
ਚਾਹ ਪੀ ਕੇ, ਚਾਹ ਚੂਹ ਪੀ ਕੇ, ਚਾਹ ਪੀ ਕੇ ਦਾਤਨ ਕਰਨਾ ਨਜ਼ਾਰਾ ਬੜਾ ਹੀ ਆਉਂਦਾ ਬਾਬਾ।
ਹਾਂ, ਚਾਹ ਚੂ ਪੀ ਕੇ। ਹਾਂ, ਅੱਛਾ ਜੀ।
ਜਾ ਯਾਰ, ਮਾੜਾ ਮੋਟਾ ਜਿਹੜਾ ਕਰੇੜਾ ਹੁੰਦਾ ਫੁੱਲ ਜਾਂਦਾ,
ਹਾਂ, ਅੱਛਾ, ਚਾਹ ਪੀ ਕੇ ਤੂੰ ਦਾਤਨ ਤੋਂ ਬਾਅਦ ਕਰੇ।
ਫਿਰ ਵੜਦਾ ਜਿਵੇਂ ਲੋਹੇ ਨੂੰ ਰੇਤੀ ਵੜਦੀ ਹੈ।
ਅੱਛਾ,
ਚਾਹ ਪੀਣ ਤੋਂ ਪਹਿਲਾਂ ਤਾਂ ਹਰੇਕ ਹੀ ਕਰਦਾ।
ਹਾਂ, ਇਹ ਇੱਕ ਮਿੰਟ, ਕੈਮਰਾ ਫੋਕਸ ਹੋ ਗਿਆ ਯਾਰ, ਇਹਦੇ ਤੇ ਫੋਕਸ ਕਿਉਂ ਨਹੀਂ ਫੜਦਾ? ਪਤਾ ਨਹੀਂ ਕੀ ਚੱਕਰ ਹੈ ਯਾਰ। ਇਹ
ਕੀ ਹੋ ਗਿਆ
ਆ ਯਾਰ ਨਾ ਮੂਹਰੇ ਕਰੀ ਜਾਂਦਾ, ਇਹਦੇ ਤੇ ਫੋਕਸ ਨਹੀਂ ਕਰਦਾ ਕੈਮਰੇ ਤੇ।
ਹੈ?
ਆ ਕੈਮਰੇ ਤੇ ਫੋਕਸ ਨਹੀਂ ਕਰਦਾ, ਮੈਂ ਵਿਖਾਉਣੀ ਸੀ ਚੀਜ਼, ਧੁੰਦਲਾ ਆ।
ਠੀਕ ਹੈ, ਮੌਸਮ ਮੌਸਮ ਦੇ ਹਿਸਾਬ ਨਾਲ ਬਾਬਾ।
ਚਲੋ ਤੇ ਵੀਡੀਓ ਬਣਾਵਾਂਗੇ। ਹਾਂ, ਮੌਸਮ ਤਾਂ ਸਾਫ਼ ਆ ਅੱਜ, ਮੌਸਮ ਤਾਂ ਘੈਂਟ ਆ ਪੂਰਾ। ਹੋ ਗਿਆ, ਹੋ ਗਿਆ, ਹੋ ਗਿਆ, ਰਸ ਜਿਹਾ ਹੋ ਗਿਆ, ਹੋਵੇ ਥੋੜੇ ਥੋੜੇ ਆ ਗਏ, ਆ ਗਏ ਬੰਦੇ।
ਪਾਈਆਂ ਕਣੀਆਂ ਕਣੀਆਂ ਪੈ ਗਈਆਂ ਚਾਰ, ਠੰਡਕ ਠੰਡਕਾ ਜਾ ਹੋ ਗਿਆ।
ਹੋ ਬਾਬਾ, ਨਹੀਂ ਨਹੀਂ, ਰਿਸਕ ਆ ਕੰਮ।
ਨਹੀਂ ਨਹੀਂ, ਪੂਰਾ ਮੇਲਾ ਬਾਬਾ, ਪੂਰਾ ਮੇਲਾ।
ਹੈਂ, ਲੱਗੂਗਾ ਮੇਲਾ, ਲੱਗੂਗਾ, ਲੱਗੂਗਾ, ਲੱਗੂਗਾ।
ਜਾ ਯਾਰ, ਹੈ ਥੋੜੀ ਗੱਲ ਉਹਦੀ।
ਦਿਲ ਨਹੀਂ ਛੱਡਣਾ ਚਾਹੀਦਾ ਜਵਾਨ।
ਹਾਂ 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 ਹਾਂ, ਭਰੋਸਾ ਰੱਖੇ, ਜਦੋਂ ਦਿਲ ਛੱਡਦਾ ਉਦੋਂ ਪੱਲੇ ਕੁਛ ਨਹੀਂ ਰਹਿੰਦਾ।
ਹਾਂ, ਹੌਸਲੇ ਬੁਲੰਦ ਚਾਹੀਦੇ ਆ ਤੇ ਦਾਤਨ ਮੂੰਹ 'ਚ ਚਾਹੀਦੀ ਆ
ਹੌਸਲੇ ਬੁਲੰਦ। ਹਾਂ,
ਕਿ ਨਹੀਂ?
ਹੋਰ ਜੀ ਕਿੰਨੇ ਕਰਾਏ ਜਿਹੜੇ? ਬਸ ਆਹੀ, ਬਾਕੀ ਅੱਧਾ ਕੁ ਗੇੜਾ ਸੀ।
ਲੈ ਬਈ, ਟਾਈਮ ਸੱਤ ਵੱਜ ਗਏ ਪੂਰੇ, ਆਈ ਜਾਂਦੇ ਬੰਦੇ ਇੱਧਰ ਨੂੰ, ਕਰਦੇ ਆ ਬੋਲੀ ਸਟਾਰਟ ਇੱਕ ਅੱਧੇ ਮਿੰਟ 'ਚ।
ਮੈਂ ਤਾਂ ਪੁੱਛਣ ਵਾਲਾ ਵੀ ਉਹਦੀ ਡੋਜ਼ ਕਿੰਨੀ ਕੁ ਲੱਗੀ।
ਮੈਨੂੰ ਤਾਂ ਕੇਵਲ ਟਾਈਮ ਭੁੱਲ ਗਿਆ ਜਾਂ ਫੋਨ ਆ ਗਿਆ ਹੋਊਗਾ, ਗੱਲਾਂ ਦੋ ਹੀ ਆ, ਨਹੀਂ ਤਾਂ ਹੁਣ ਨੂੰ ਇੰਨਾ ਟਾਈਮ ਤਾਂ ਕੇਵਲ ਕਿਤੇ ਲਾਉਂਦਾ ਹੀ ਨਹੀਂਗਾ। ਪੂਰੇ ਟਾਈਮ ਤੇ ਪਾਣੀ ਵੱਢਣ ਵਾਲੀ ਵਾਰੀਆਂ ਨੂੰ ਟਾਈਮ ਤੇ ਆ ਜਾਂਦਾ ਪੂਰਾ ਟਰਾਲੀ ਕੋਲੇ। ਚੀਮਾ ਸਾਹਿਬ ਜੀ, ਬਾਈ ਜੀ ਮਹਾਵੀਰ ਸਿੰਘ ਜੀ ਕਹਿੰਦੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦਲਜੀਤ ਸਿੰਘ ਸੰਧੂ ਸਰਸਾ, ਗੁਰਚਰਨ ਸਿੰਘ। ਆਪਾਂ ਤਾਂ ਰੇਟਾਂ ਤੇ ਫਿਰਦੇ ਸੀ, ਹੋਰ ਹੀ ਪਾਸੇ ਦਿਮਾਗ ਜਾ ਵੜਿਆ। ਤੇ ਕਣਕ ਉਹੀ ਛੱਬੀ ਸੌ ਦੇ ਨੇੜੇ ਤੇੜੇ ਫਿਰੀ ਜਾਂਦੀ ਆ ਹਲੇ ਤੇ, ਪਰ ਦਿਨਾਂ 'ਚ ਰੇਸ ਫੜੂਗੀ ਬਾਈ, ਹਨਾ। ਜਿਹੜਾ ਦਿੱਲੀ ਮੰਡੀ ਦਾ ਰੇਟ ਆ ਸਾਢੇ ਕੁ ਛੱਬੀ ਸੌ, ਛੱਬੀ ਸੌ, ਕੋਈ ਕੋਈ ਸਤਾਈ ਸੌ ਵੀ ਵਿਕ ਜਾਂਦੀ ਆ। ਇੱਥੇ ਕਿਤੇ ਰੇਟ ਹਲੇ ਫਿਲਹਾਲ ਕਣਕ ਦਾ ਚੱਲੀ ਜਾਂਦਾ, ਪਰ ਇਹ ਕਹਿੰਦੇ ਆ ਵੀ ਯਾਰ ਵਧੂਗਾ ਰੇਟ ਹੋਰ। ਮੇਰੇ ਹਿਸਾਬ ਨਾਲ ਕਹਿੰਦੇ ਵੀ ਮਹੀਨਾ ਖੰਡ ਆ ਤੇ ਮੇਰੇ ਹਿਸਾਬ ਨਾਲ ਰੇਟ ਵਧੂਗਾ ਬਈ ਕਣਕ ਦਾ।
ਬਾਕੀ ਯਾਰ ਤੁਸੀਂ ਝੋਨਾ ਕਿਹੜਾ ਕਿਹੜਾ ਲਾਉਣਾ ਜ਼ਰੂਰ ਕਮੈਂਟ ਕਰਿਓ ਜੇ। ਤੇ ਵੈਸੇ ਐਤਕੀ ਤੁਹਾਨੂੰ ਮੈਂ ਦੱਸ ਦਿਆਂ ਵੀ ਡੋਗਰ ਪੂਸਾ ਤੇ ਪੀਲੇ ਪੂਸੇ ਦੀ ਚੜ੍ਹਾਈ ਆ ਐਤਕੀ ਬਈ। ਡੋਗਰ ਪੂਸਾ ਤੇ ਪੀਲਾ ਪੂਸਾ ਜਿਹੜਾ ਜੋਰਾਂ ਸ਼ੋਰਾਂ ਤੇ ਲੱਗੀ ਆ, ਇਹ ਦੋ ਵੈਰਾਈਟੀਆਂ। ਜਿੱਥੇ ਪਾਣੀ ਵਧੀਆ ਤੇ ਜਿੱਥੇ ਪਾਣੀ ਦੀ ਥੋੜੀ ਜੀ ਮਾਤ ਪੈਂਦੀ ਆ ਵੀ ਪਾਣੀ ਉਹ ਜੇ ਆ, ਉੱਥੇ ਦੋ ਸੌ ਬਾਰਾਂ ਬਹੁਤ ਲੱਗੀ ਜਾਂਦਾ ਬਾਈ। ਬਾਕੀ ਤੁਸੀਂ ਦੱਸ ਦਿਓ ਜੀ ਵੀ ਤੁਸੀਂ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਲਾ ਰਹੇ ਹੋ। ਇੱਕ ਸੌ ਇਕੱਤੀ ਤਾਂ ਬਹੁਤ ਪਾਸ ਆ ਵੈਰਾਈਟੀ, ਉਹਦੇ 'ਚ ਸ਼ੈਲਰ ਵਾਲਾ ਵੀ ਨੁਕਸ ਕੱਢਿਆ ਵੀ ਟੋਟਾ ਆਉਂਦਾ, ਪਰ ਜਿਹੜਾ ਆਮ ਤਜਰਬਾ ਕੀਤਾ ਕਿਸਾਨਾਂ ਨੇ ਇੱਕ ਸੌ ਇਕੱਤੀ ਦੇ ਵਿੱਚ ਟੋਟਾ ਬਹੁਤ ਬਣਿਆ, ਉਹ ਬਹੁਤ ਘੱਟ ਲੱਗ ਰਿਹਾ ਬਾਈ ਐਤਕੀ, ਕਿਉਂਕਿ ਤਸੱਲੀ ਹੋ ਗਈ। ਪਿਛਲੀ ਵਾਰੀ ਦੋ ਦੋ ਪੱਖੇ ਲਾਉਣੇ ਪਏ, ਸਾਲਾ ਫੇਰ ਵੀ ਟੋਟਾ ਆ ਨਾ ਲੋਟ ਆਵੇ। ਦੋ ਦੋ ਪੱਖੇ ਵੇਖ ਲਓ ਯਾਰ ਤੁਸੀਂ, ਦੂਰਾ ਪੱਖਾ ਲਾ ਕੇ ਵੀ ਜਾਨੀ ਟੋਟਾ ਆਉਂਦਾ ਸੀਗਾ, ਇੰਨਾ ਬੁਰਾ ਹਾਲ ਸੀ ਇੱਕ ਸੌ ਇਕੱਤੀ ਦਾ ਆਪਣੀ ਢੇਰੀ ਦਾ। ਬਾਕੀ ਹੋਰਾਂ ਦਾ ਪਤਾ ਨਹੀਂਗਾ, ਤੇ ਆਪਣੀ ਢੇਰੀ ਦਾ ਤਾਂ ਆਹ ਹਾਲ ਸੀਗਾ। ਬਾਕੀ ਪਤਾ ਨਹੀਂ ਹੁਣ ਮਸ਼ੀਨ 'ਚ ਨੁਕਸ ਸੀ ਜਾਂ ਇੱਕ ਸੌ ਇਕੱਤੀ ਟੋਟੇ ਦਾ ਕੀ ਬਣਦਾ ਸੀ, ਉਹਦਾ ਆਪਾਂ ਐਤਕੀ ਲਾਉਣਾ ਹੀ ਨਹੀਂ ਬਈ ਯਾਰ। ਆਪਾਂ ਲਾਵਾਂਗੇ ਆ ਜਿਹੜੀਆਂ ਆਮ ਵੈਰਾਈਟੀਆਂ ਜਿਹੜੀਆਂ ਲਾਈ ਜਾਂਦੇ ਲੋਕ ਬਸ। ਡੋਗਰ ਪੂਸਾ ਦਾ, ਪੀਲਾ ਪੂਸਾ ਦਾ ਬਹੁਤ ਐਤਕੀ ਲੱਗੀ ਜਾਂਦਾ, ਇਹੀ ਇਰਾਦਾ ਲਾਉਣ ਦਾ ਆਪਣਾ ਵੀ। ਸਵਰਨ ਬਰਾੜ ਬਾਈ ਕੀ ਹਾਲ ਚਾਲ ਆ? ਬਲਜਿੰਦਰ ਸਿੰਘ ਬਰਾੜ, ਸੋਨਾ ਬਰਾੜ ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਜਵਾਨਾ, ਠੀਕ ਹੈ। ਹਰਜੀਤ ਮਾਵੀ ਆਸਟ੍ਰੇਲੀਆ ਤੋਂ। ਯਾਰ ਅੱਜ ਕੀ ਚੱਕਰ ਬਣ ਗਿਆ, ਕੇਵਲ ਆਇਆ ਹੀ ਨਹੀਂ ਇੱਧਰ ਨੂੰ? ਹੈਂ, ਭੁੱਲ ਤਾਂ ਨਹੀਂ ਗਿਆ ਟਾਈਮ? ਮੈਂ ਉਧਰ ਗੱਲਾਂ ਚ ਲਾਈ ਬੈਠ, ਟਾਈਮ ਹੋ ਗਿਆ ਬਾਬਾ। ਹੈਂ, ਗੱਲੀ ਲੱਗਿਆ ਪਿਆ ਸੀ ਕੇਵਲ, ਹੁਣ ਪਤਾ ਲੱਗਿਆ ਉਹਨੂੰ ਟਾਈਮ ਹੋ ਗਿਆ। ਬਾਬਾ ਸੱਤ ਤਿੰਨ ਹੋ ਗਏ ਅੱਜ।
ਉੱਥੇ ਪੱਟ ਲਾਉਣਾ ਜਿੱਥੇ ਆਪਾਂ ਨੂੰ ਦਿਸ ਜਾਵੇ।
ਹੈਂ, ਸੱਤ ਤਿੰਨ
ਜਿਹੜਾ ਚੁੱਕਿਆ ਭੱਜਾ ਅੰਗ ਆ ਨਾ, ਉਹ ਪਹਿਲਾਂ ਚੜਾ ਕੇ ਸਿੱਧਾ ਕਰਾ ਕੇ, ਕਿਉਂ ਜਿੱਥੇ ਉਹਨੇ ਜਿਵੇਂ ਉਹਨੇ ਖੜਤਾ ਉੱਥੇ ਉਹਨੇ ਜਾਲਾ ਬਣਾ ਕਰ ਦੇ। ਉਹਨੇ ਜ਼ੋਰ ਨਾਲ ਨਹੀਂ, ਉਹਨੇ ਉਹਨੇ ਜਾਲਾ ਬਣਾ ਲਿਆ। ਯਾਨੀ ਸਹੀ ਕਹਿੰਦੇ ਆ ਜਾਂ ਆਪਾਂ ਨੂੰ ਇਹ ਵੀ ਉਹ
ਆ ਗਿਆ ਬਈ, ਆ ਗਿਆ। ਮੈਂ ਵੀ ਆਖਿਆ ਲੇਟ ਤਾਂ ਨਹੀਂ ਹੁੰਦਾਗਾ। ਲੈ ਬਈ ਆ ਗਿਆ ਕੇਵਲ। ਕੇਵਲ ਬਿਨਾਂ ਕਾਹਨੂੰ ਬੋਲੀ ਹੁੰਦੀ ਆ। ਲੈ ਸਰਜੀਤ ਸਿੰਘ, ਸਰਬਜੀਤ ਸਿੰਘ ਅਜਨਾਲਾ ਏਰੀਆ ਕੀ ਵਾਲਾ ਵੀਰ, ਵਧੀਆ ਬਾਈ, ਵਧੀਆ ਵਧੀਆ ਵਧੀਆ। ਦਲਜਿੰਦਰ ਸਰਪੰਚ, ਹੋਰ ਬਰਾੜਾ ਦੱਸ ਯਾਰ ਕੁਛ, ਕਦੋਂ ਆਉਣਾ ਆਉਣਾ ਪਿੰਡ, ਮਾਰ ਗੇੜਾ ਕਦੇ। ਕੋਠੀ ਦਾ ਕੰਮ ਕਿੰਨਾ ਕੁ ਪੈ ਗਿਆ ਬਰਾੜਾ, ਦੱਸ ਯਾਰ ਮਾੜਾ ਜਿਹਾ। ਸੋਨਾ ਬਰਾੜ ਨਿਊਜ਼ੀਲੈਂਡ।
ਬਾਈ ਜੀ ਸਾਡੇ ਇੱਥੇ ਮੁੱਛਲ ਲਾਉਂਦੇ ਨੇ। ਮੁੱਛਲ ਤਾਂ ਬਾਈ ਸਾਡੇ ਵੀ ਬਹੁਤ ਲਾਉਂਦੇ ਸੀ, ਪਰ ਪਿਛਲੀ ਵਾਰੀ ਤਸੱਲੀ ਕਰਾਤੀ ਯਾਰ ਮੁੱਛਲ ਨੇ। ਕੋਈ ਸਾਲ ਨਾਲ ਦਾ ਝਾੜ ਜਿਹਾ ਹੀ ਚੱਜ ਨਾ ਰਿਹਾ ਹੀ ਮੁੱਛਲ ਦਾ, ਹੈਂ, ਤੇ ਨਾ ਹੀ ਕੋਈ ਰੇਟ ਹੀ ਬਣਿਆ ਮੁੱਛਲ ਦਾ ਯਾਰ। ਆਹ ਕੋਈ ਰੇਹਾਂ ਸਪਰੇਆਂ ਵੱਧ ਭਾਲਦਾ ਇਹ, ਐਤਕੀ ਘੱਟ ਲੱਗੂ ਮੁੱਛਲ ਯਾਰ।
ਬਾਹਰ ਵੇਖੀ ਜਾਂਦਾ ਹੈ।
ਠੀਕ ਆ।
ਪਾਲ ਕਹਿੰਦਾ ਮੈਂ ਵੀ ਤੈਨੂੰ ਬਾਜਾਂ ਮਾਰੀਆਂ, ਤੂੰ ਜਾਂਦਾ ਨਹੀਂ ਉਹਦੇ ਕੋਲੇ।
ਆਹੋ, ਮੈਂ ਕਿਹਾ ਨਹੀਂ ਕੇਵਲ ਕੀ ਚੱਕਰ ਆ।
ਗਾਹ ਵੀ ਵੇਖਣਾ ਪੈਂਦਾ ਯਾਰ।
ਹੂੰ
ਕਿਹਦੀ ਆ ਬਾਈ ਟਰਾਲੀ? ਆਓ ਜੀ, ਬੋਲੋ। ਹੈਂ ਜਾਣੀ ਬੋਲ ਫਿਰ। ਆ ਦੋ ਸੌ ਰੁਪਿਆ, ਪੰਜ ਰੁਪਏ, ਪੰਦਰਾਂ, ਢਾਈ ਸੌ ਰੁਪਿਆ, ਪਚਵੰਜਾ, ਸੱਠ, ਸੱਤਰ, ਪਝੱਤਰ, ਦੋ ਸੌ ਪਝੱਤਰ, ਦੋ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ। ਬੋਲਾਂ ਬਾਈ ਕਿਨੇ? ਦੋ ਸੌ ਨੱਬੇ ਰੁਪਏ ਬਾਈ ਜੀ।
ਲਾ ਬਾਈ, ਪਹਿਲੀ ਟਰਾਲੀ ਜਿਹੜੀ ਦੋ ਸੌ ਤੇ ਨੱਬੇ ਰੁਪਈਏ ਵਗੀ ਆ ਜੀ। ਸ਼ੁਰੂਆਤੀ ਰੇਟ ਜਿਹੜਾ ਦੋ ਸੌ ਤੇ ਨੱਬੇ ਰੁਪਈਏ ਨਿਕਲਿਆ ਬਾਈ। ਕੱਲ ਜਿਹੜਾ ਸਿਰਾ ਰੇਟ ਚੱਲਿਆ ਸੀਗਾ ਬਾਈ, ਕੱਲ ਦੋ ਸੌ ਪਚਾਨਵੇਂ ਰੁਪਈਏ ਸਿਰਾ ਰੇਟ ਚੱਲਿਆ ਸੀ। ਅੱਜ ਸਗੋਂ ਦੀ ਸ਼ੁਰੂ 'ਚ ਹੀ ਦੋ ਸੌ ਨੱਬੇ ਚੱਲ ਗਿਆ ਬਾਈ, ਹਨਾ। ਤੇ ਬਾਕੀ ਦੇਖਦੇ ਆ ਬਾਈ ਰੇਟ ਗਾਂਹ ਜਾ ਕੇ ਵੱਧਦਾ ਕਿ ਨਹੀਂ। ਹਲੇ ਨਗ ਖੜੇ ਆ ਘੱਟੋ ਘੱਟ ਛੇ ਕਾ। ਆਜੋ ਕਰਾਂ।
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ। ਬੋਲਾਂਗੇ ਨਾ? ਦੋ ਸੌ ਨੱਬੇ ਰੁਪਏ ਦੇ ਬਾਈ।
ਲੈ ਬਾਈ, ਆ ਵੀ ਦੋ ਸੌ ਤੇ ਨੱਬੇ ਰੁਪਈਏ ਵਗ ਗਿਆ ਜੀ। ਪਹਿਲੀ ਵਿਕੀ ਆ ਦੋ ਸੌ ਪਚਾਨਵੇਂ ਰੁਪਈਏ, ਦੂਜੀ ਵਗ ਗਈ ਦੋ ਸੌ ਨੱਬੇ ਰੁਪਈਏ, ਪੰਜ ਰੁਪਈਏ ਜਾਨੀ ਥੱਲੇ ਆ ਗਈ ਪਹਿਲੀ ਟਰਾਲੀ ਨਾਲ। ਆ ਜਾਓ ਬਾਈ ਕਰਾਂ ਤੀਜੀ ਟਰਾਲੀ।
ਚੱਲ ਯਾਰ ਰਵੀ, ਇਹ ਵੀ ਆਪਣੀ ਆ। ਬੋਲੋ ਬਾਈ। ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਅੱਸੀ, ਪਚਾਸੀ, ਦੋ ਸੌ ਪਚਾਸੀ। ਬੋਲਣਾ ਬਾਈ ਕਿਨੇ? ਦੋ ਸੌ ਪਚਾਸੀ ਰੁਪਏ ਬਾਈ।
ਲੈ ਬਾਈ, ਦੋ ਸੌ ਤੇ ਪਚਾਸੀ ਰੁਪਈਏ। ਕੀ ਹਾਲ ਆ ਬਾਈ? ਠੀਕ ਠਾਕ ਭਰਾ? ਵਧੀਆ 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 ਹੀ ਚਾਹੀਦਾ। ਦੋ ਸੌ ਅੱਸੀ ਤੇ ਦੋ ਸੌ ਨੱਬੇ ਰੁਪਈਏ ਦਾ ਰੇਟ ਜਿਹੜਾ ਅੱਜ ਚੱਲੀ ਜਾਂਦਾ ਜੀ। ਨਗ ਰਹਿ ਗਏ ਬਾਈ ਚਾਰ। ਆ ਜਾਓ ਕਰਾਂ ਦੀ। ਹੋਰ ਫਿਰ ਯਾਰਾ ਸੈੱਟ ਆ?
ਠੀਕ ਆ, ਵਧੀਆ।
ਵਧੀਆ ਹੀ ਚਾਹੀਦਾ।
ਹੋਰ ਨਹੀਂ ਫੇਰ ਠੀਕ ਆ, ਠੀਕ ਆ।
ਕਿਵੇਂ ਆ? ਹੈਂ?
ਠੀਕ ਆ, ਵਧੀਆ। ਹੋਰ ਨਹੀਂ ਫੇਰਨਾ ਯਾਰ ਮੈਂ।
ਆ
ਤੂੰ ਕਹੀ ਨਾ ਹੋਰ ਫੇਰ।
ਆ ਬਾਬਾ ਵੇਖ ਇੱਧਰ, ਦਾਤਨ ਯਾਰ ਬਹੁਤ ਵਧੀਆ ਚੀਜ਼ ਆ।
ਫੋਨ ਲਾਈ ਇਹਨੇ ਬੰਦ ਆਈ ਜਾਂਦਾ ਤੇ
ਕਿਵੇਂ ਭਰਜਾਈ, ਕਿਵੇਂ ਕਰਦੇ ਫੋਨ ਤੇ ਗੱਲਾਂ ਪੂਰੀਆਂ?
ਵਧੀਆ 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 ਕਾਇਮ। ਹਾਂ ਹਾਂ।
ਤੂੰ ਗਿਆ ਕੋਈ ਨਹੀਂ ਜਾਂਦਾ, ਤੂੰ ਤਾਂ ਕਹਿੰਦਾ ਜਾ ਵੜੂ ਮਹੀਨੇ ਡੇਢ ਮਹੀਨੇ ਤਾਈਂ।
ਨਹੀਂ ਯਾਰ, ਉਹ ਹਲੇ ਚੱਲੀ ਜਾਂਦਾ ਪ੍ਰੋਸੈਸ।
ਚੱਲੀ ਜਾਂਦਾ।
ਉੱਧਰ ਲਾਇਆ ਹੋਊਗਾ ਇਹਨੇ ਲਿਖਾਉਣੇ ਨੰਬਰ।
ਰਵੀ ਨੂੰ ਕਿੰਨੇ ਪੈਸੇ
ਨਹੀਂ, ਤਿੰਨ ਸੌ ਲੈਂਦੇ ਆ।
ਪੰਜ ਸੌ ਰੁਪਏ।
ਹਾਂ ਬੋਲ ਬਾਈ, ਕਿਹਦੀ ਆ? ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ। ਬੋਲਣਾ ਕਿਨੇ? ਦੋ ਸੌ ਨੱਬੇ ਰੁਪਏ ਬਾਈ ਸੰਨਵੀਂ।
ਲਾ ਬਾਈ, ਦੋ ਸੌ ਤੇ ਨੱਬੇ ਰੁਪਈਏ। ਲੈ ਬਾਈ, ਦੋ ਸੌ ਪਚਾਸੀ, ਅੱਸੀ, ਨੱਬੇ ਜਿਹੜਾ ਆਹ ਰੇਟ ਮਿੱਤਰੋ ਜਿਹੜੇ ਚੱਲੀ ਜਾਂਦੇ ਅੱਜ। ਨਾ ਤਾਂ ਦੋ ਸੌ ਅੱਸੀ ਤੋਂ ਰੇਟ ਘਟਿਆ ਹੀ ਆ ਹਨਾ, ਤੇ ਦੋ ਸੌ ਅੱਸੀ, ਪਚਾਸੀ ਲੱਗ ਜਾਂਦੀ ਹੈ, ਨੱਬੇ ਲੱਗ ਜਾਂਦੀ ਹੈ। ਤਿੰਨ ਰੇਟ ਜਿਹੜੇ ਚੱਲੀ ਜਾਂਦੇ, ਤਿੰਨ ਹੀ ਨਾ ਰਹਿ ਗਏ ਬਈ। ਆ ਜਾਓ ਕਰਾਂ ਦੀ।
ਢਾਈ ਸੌ ਰੁਪਿਆ, ਢਾਈ ਸੌ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ। ਬੋਲਣਾ ਕਿ ਨਾ? ਤਿੰਨ ਸੌ ਪੰਜ, ਤਿੰਨ ਸੌ ਪੰਜ ਰੁਪਏ।
ਲੈ ਬਾਈ, ਕੱਲ ਨਾਲੋਂ ਦਸ ਰੁਪਈਏ ਤੇਜ਼ੀ ਆ ਗਈ ਜੀ। ਦੋ ਸੌ ਪਚਾਨਵੇਂ ਰੁਪਈਏ ਜਿਹੜਾ ਕੱਲ ਸਿਰਾ ਰੇਟ ਸੀਗਾ, ਅੱਜ ਹੋ ਗਿਆ ਤਿੰਨ ਸੌ ਤੇ ਪੰਜ ਰੁਪਈਏ। ਨਗ ਰਹਿ ਗਏ ਬਾਈ ਲਾਸਟ ਤੇ ਦੋ। ਆ ਜਾਓ ਕਰਾਂ ਦੀ।
ਹਾਂ ਹੱਦੀ ਪੁਰਾਣੀ ਆ, ਐ ਨਿਕਲੋ ਬਾਈ।
ਕੀ ਕਹਣਾ ਕੰਧਾਂ ਕੋਲਾਂ ਵਾਲੀ ਮਾੜੀ ਮੋੜ ਖੱਟੀ ਨਾ ਨਾ, ਬਾਲੀ ਅੰਦਰੋਂ।
ਬਾਲੀ ਨਾ ਨਿਕਲੇ। ਪੁਰਾਣੀ ਤੂੜੀ ਆ, ਢਾਈ ਸੌ ਰੁਪਇਆ ਯਾਰ। ਢਾਈ ਸੌ, ਢਾਈ ਸੌ, ਢਾਈ ਸੌ,
ਪਚਵੰਜਾ ਕਰ ਦੇ,
ਚੁੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਬੋਲਾਂਗੇ ਨਾ।
ਪੰਜਾਹ ਕਰ ਦੇ।
ਦੋ ਸੌ ਸੱਤਰ ਰੁਪਏ ਬਾਈ ਜੀ।
ਦੋ ਸੌ ਸੱਤਰ ਰੁਪਈਏ ਬਾਈ। ਲੈ ਬਾਈ, ਜਿਹੜਾ ਤਾਂ ਘੱਟੋ ਘੱਟ ਰੇਟ ਆ ਉਹ ਚੱਲਿਆ ਦੋ ਸੌ ਸੱਤਰ ਰੁਪਈਏ ਤੇ ਜਿਹੜਾ ਸਿਰਾ ਰੇਟ ਆ ਉਹ ਚੱਲਿਆ ਤਿੰਨ ਸੌ ਤੇ ਪੰਜ ਰੁਪਈਏ। ਲਾਸਟ ਨਗ ਰਹਿ ਗਿਆ ਬਾਈ। ਤੂੜੀ ਇਹ ਵੀ ਘੈਂਟ ਆ, ਤੂੜੀ ਦੀ ਕੁਆਲਿਟੀ ਬਹੁਤ ਸਿਰਾ ਬਾਈ ਇਹ ਵੀ।
ਹੁਣ ਆਊਗਾ, ਹੁਣ ਵੇਖੀ ਆਊਗਾ। ਲੈ ਲੈ ਬੋਲਾ ਵਧੀਆ ਬਾਈ, ਗਿੱਲੀ ਗੁੱਲੀ ਤਾਂ ਨਹੀਂ? ਬੋਲੋ ਬਾਈ। ਢਾਈ ਸੌ, ਢਾਈ ਸੌ, ਕਿੱਥੇ ਜਾਣੀ ਵੀਰੇ? ਚੁੰਜਾ, ਸੱਠ, ਦੋ ਸੌ ਸੱਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਬੋਲਾਂਗੇ ਨਾ।
ਸੱਤਰ ਕਰ ਦੇ।
ਨੱਬੇ, ਨੱਬੇ ਬੋਲਦਾ ਕੋਈ? ਦੋ ਸੌ ਨੱਬੇ ਰੁਪਏ ਬਾਈ।
ਦੋ ਸੌ ਤੇ ਨੱਬੇ ਰੁਪਈਏ ਬਾਈ। ਲੈ ਬਾਈ, ਦੋ ਸੌ ਸੱਤਰ ਤੋਂ ਲੈ ਕੇ ਤਿੰਨ ਸੌ ਪੰਜ ਰੁਪਈਏ ਤੱਕ ਜਿਹੜੇ ਰੇਟ ਚੱਲਿਆ ਜੀ। ਔਨ ਐਵਰੇਜ ਰੇਟ ਚੱਲਿਆ ਬਾਈ ਦੋ ਸੌ ਪਚਾਸੀ ਕੁ ਰੁਪਈਏ ਦੇ ਨੇੜੇ ਤੇ, ਦੋ ਸੌ ਪਚਾਸੀ, ਅੱਸੀ, ਨੱਬੇ ਲਾ ਲਓ ਸਾਹਿਬ ਵੀ। ਆਹ ਜਿਹੜੀ ਤੂੜੀ ਜਿਹੜੀ ਆਮ ਅੱਜ ਜਿਹੜੀਆਂ ਆਮ ਟਰਾਲੀਆਂ ਇਹ ਵੀ ਇੱਕ ਨਗ ਜ਼ਰੂਰ ਤਿੰਨ ਸੌ ਪੰਜ ਵਿਕਿਆ ਜੀ ਤੇ ਇੱਕ ਨਗ ਜਿਹੜਾ ਦੋ ਸੌ ਸੱਤਰ ਰੁਪਈਏ, ਜਾਨੀ ਘੱਟੋ ਘੱਟ ਵੀ ਇੱਕ ਹੀ ਨਗ ਵਿਕਿਆ ਘੱਟ ਤੇ ਵੱਧ ਤੋਂ ਵੱਧ ਸਿਰਾ ਰੇਟ ਵੀ ਇੱਕ ਤਿੰਨ ਸੌ ਪੰਜ ਗਿਆ। ਬਾਕੀ ਜਿਹੜੀਆਂ ਟਰਾਲੀਆਂ ਦੋ ਸੌ ਅੱਸੀ, ਪਚਾਸੀ, ਨੱਬੇ, ਦੋ ਸੌ ਅੱਸੀ, ਪਚਾਸੀ, ਨੱਬੇ, ਜਿਹੜੀ ਬਾਕੀ ਤੂੜੀ ਆ ਵੀ ਗਈ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤਜਿੰਦਰ ਸਿੰਘ ਬਿੱਟੂ ਟੈਲਬਰ, ਮਨਪ੍ਰੀਤ ਸਿੰਘ ਬਾਈ, ਜੋਤ ਵਰਕ, ਗੁਰਲਾਬ ਦੁਰਲਾਭ ਸਿੰਘ, ਸੁਖਚੈਨ ਸਰਾਂ ਜੰਟਾ ਯੂ ਐਸ ਏ ਤੋਂ live ਬਾਈ ਸਾਢੇ ਨੌ ਵਜੇ। ਬੱਲੇ ਸਰਜੀਤ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਹੈ ਭਰਾ? ਵਧੀਆ ਸਾਰੇ। ਕੁਲਵਿੰਦਰ ਸਿੱਧੂ, ਗੁਰਚਰਨ ਸਿੰਘ ਅੰਗਰੇਜ਼ ਔਲਖ, ਸਰਜੀਤ ਸਿੰਘ, ਲਖਵਿੰਦਰ ਸਿੰਘ ਦਿਓਲ। ਤੇ ਭਿੰਡੀ ਦਾ ਕੀ ਰੇਟ ਆ ਬਾਈ ਮੰਡੀ ਅੰਗਰੇਜ਼ ਵਾਲ? ਬਾਈ ਭਿੰਡੀ ਦਾ ਰੇਟ ਹੈਗਾ ਮਿੱਤਰਾ ਪੈਂਤੀ, ਚਾਲੀ, ਤੀਹ, ਤੀਹ, ਪੈਂਤੀ, ਚਾਲੀ ਤੱਕ ਰੇਟ ਆ, ਜੋ ਜਾਂ ਕੁਆਲਿਟੀ ਆ ਨਾ, ਜੋ ਜੀ ਕੁਆਲਿਟੀ। ਅੱਜ ਇਹ ਜਿਹੜਾ ਐਤਵਾਰ ਆ, ਕੱਲ ਨੂੰ ਰੇਟ ਬਦਲਣਗੇ, ਕੱਲ ਨੂੰ ਪੱਚੀ ਤੇ ਵੀ ਆ ਸਕਦੇ ਆ ਤੇ ਪੰਜਾਹ ਤੇ ਵੀ ਜਾ ਸਕਦੇ ਆ ਬਾਈ। ਜਿਹੜਾ ਸੋਮਵਾਰ ਹੁੰਦਾ ਨਾ, ਸੋਮਵਾਰ ਦੇ ਵਿੱਚ ਜਿਹੜਾ ਐ ਹੁੰਦਾਗਾ, ਜੇ ਤਾਂ ਸੌਦਾ ਜ਼ਿਆਦੇ ਆ ਜੇ ਫਿਰ ਤਾਂ ਰੇਟ ਸਿੱਧਾ ਹੀ ਪੰਦਰਾਂ ਰੁਪਈਏ ਡਾਊਨ ਵੱਜਦਾ, ਦਸ ਰੁਪਈਏ, ਤੇ ਜੇ ਸੌਦਾ ਆਵੇ ਘੱਟ ਤੇ ਫਿਰ ਕੋਈ ਪਤਾ ਨਹੀਂ ਵੀ ਜਿਹੜੀ ਚਾਲੀ ਪੈਂਤੀ ਵਿਕੀ ਜਾਂਦੀ ਹੁੰਦੀ ਚੀਜ਼ ਪੰਜਾਹ ਵਿਕ ਜੇ। ਜਿਹੜਾ ਸੋਮਵਾਰ ਦਾ ਬਾਈ ਯਾਰ ਨਾ ਐਂ ਹੁੰਦਾ ਕੰਮ, ਫਿਰ ਇੱਕ ਦਿਨ ਜੋ ਰੈਸਟ ਪੈ ਜਾਂਦੀ ਆ।
ਸੋਮਵਾਰ ਰੇਟ ਬਹੁਤ ਬਦਲਦੇ ਆ। ਕੱਲ ਨੂੰ ਵੀਡੀਓ ਬਣਾਵਾਂਗੇ ਸੋਮਵਾਰ ਨੂੰ ਆਪਾਂ ਸਬਜ਼ੀ ਮੰਡੀ ਦੀ ਬਾਈ। ਅਜਮੇਰ ਸਿੰਘ ਭੁੱਲਰ ਰਤਨੇੜੀ ਬਾਈ, ਕੀ ਹਾਲ ਚਾਲ ਆ? ਚੀਮਾ ਸਾਹਿਬ ਜੀ, ਬਾਈ ਜੀ ਸਾਡੇ ਤਾਂ ਗਿਆਰਾਂ ਸੌ ਚਾਰ ਸੌ ਲਵਾਈ ਆ, ਪੰਦਰਾਂ ਸੌ ਨੂੰ ਵਿਕਦੀ ਨੇ। ਗਿਆਰਾਂ ਸੌ ਚਾਰ ਸੌ, ਇਹ ਕੀ ਲਿਖਿਆ ਬਾਈ ਯਾਰ? ਗਿਆਰਾਂ ਸੌ ਚਾਰ ਸੌ ਹੈ, ਸਮਝ ਨਹੀਂ ਲੱਗੀ ਯਾਰ ਬਾਈ ਯਾਰ। ਬਾਈ ਜੀ ਸਾਡੇ ਤਾਂ ਗਿਆਰਾਂ ਸੌ ਚਾਰ ਸੌ ਲਵਾਈ ਹੈ ਜੀ, ਪੰਦਰਾਂ ਸੌ ਨੂੰ ਵਿਕਦੀਆਂ ਨੇ। ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਅੱਛਾ, ਬਾਈ ਨੇ ਐਂ ਲਿਖਿਆ ਹੋਊਗਾ ਗਿਆਰਾਂ ਸੌ ਬਣਾਈ ਹੈ ਤੇ ਚਾਰ ਸੌ ਲਵਾਈ ਆ, ਇਸ ਹਿਸਾਬ ਨਾਲ ਬਣਿਆ ਹੋਊਗਾ ਬਾਰਾਂ ਤੇਰਾਂ ਚੌਦਾਂ ਪੰਦਰਾਂ। ਬਾਈ ਨੇ ਅੱਧਾ ਕੁ ਲਿਖਿਆ ਤਾਂ ਕਰਕੇ। ਜੋਤ ਵਿਰਕ ਕਰਨਾਲ, ਬਲਕੌਰ ਕੋਟ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ, ਚੈਨਲ ਸਬਸਕ੍ਰਾਈਬ ਜਰੂਰ ਕਰਕੇ ਜਾਇਓ ਜੀ ਬਾਈ। ਧੰਨਵਾਦ ਜੀ।